ਆ ਵੇਖੋ ਟੂਲ ਵਾਲੇ ਗੁੰਡਾਗਰਦੀ ਸ਼ਰੇਆਮ, ਕਿਰਪਾਨਾਂ ਇੱਧਰ ਦੇਖੋ।
ਕਿਰਪਾਨ ਦਾ ਹਾਲ ਨੂੰ ਕਹਾਂ ਤੇਰੇ ਹੱਥ
ਉਹ ਪ੍ਰਧਾਨ, ਉਹ ਵੀਰ, ਮੇਰੀ ਗੱਲ ਸੁਣ ਪ੍ਰਧਾਨ ਸਾਹਿਬ, ਉਹ ਭਰਾ, ਉਹ ਹੈਲੋ, ਉਹ ਮੇਰੀ ਗੱਲ ਸੁਣ ਲੈ ਪ੍ਰਧਾਨ।
ਭਾਈ ਜੀ ਰੋਕ ਸਾਈਡ ਤੇ ਆ ਜੇ ਲਾਗੇ ਦਾ ਜ਼ਿੰਮੇਵਾਰ ਹੈਗਾ।
ਓਏ ਅੰਨੇ ਮਾਰੀ ਆ।
ਤਾਂ punjab 'ਚੋਂ ਟੋਲ ਵਾਲਿਆਂ ਦੀ ਗੁੰਡਾਗਰਦੀ ਦਾ ਇੱਕ ਹੋਰ ਵੀਡੀਓ ਸਾਹਮਣੇ ਆ ਰਿਹਾ। ਦੱਸ ਦਈਏ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇੱਕ ਹੀ ਗੱਲ ਕਹਿ ਰਹੇ ਨੇ ਕਿ ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ, ਕਿਉਂਕਿ ਇਹ ਜਿਹੇ ਵੀਡੀਓ ਜਿਹੜੇ ਪਹਿਲਾਂ ਵੀ ਵਾਇਰਲ ਹੁੰਦੇ ਸੀ, ਜਿੱਥੇ ਕਿ ਟੋਲ ਕਰਮੀ ਨੌਜਵਾਨਾਂ ਦੇ ਨਾਲ ਲੜਾਈ ਕਰਦੇ ਸੀ, ਲੋਕਾਂ ਦੇ ਨਾਲ ਲੜਾਈ ਝਗੜਾ ਜਿਹੜਾ ਅਕਸਰ ਟੋਲ ਵਾਲਿਆਂ ਦਾ ਹੁੰਦਾ ਰਹਿੰਦਾ ਹੈ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ। ਤਾਂ ਹੁਣ ਲਾਡੋਵਾਲਾ ਟੋਲ ਪਲਾਜ਼ਾ ਤੋਂ ਵੀਡੀਓ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮਾਮੂਲੀ ਤਕਰਾਰ ਤੋਂ ਬਾਅਦ ਟੋਲ ਕਰਮੀ ਨੇ ਤਲਵਾਰ ਦੇ ਨਾਲ ਨੌਜਵਾਨ ਤੇ ਹਮਲਾ ਕਰ ਦਿੱਤਾ। ਦੱਸ ਦਈਏ ਕਿ ਇਹਨਾਂ ਗੁੰਡਾਗਰਦੀ ਨੂੰ ਦੇਖ ਕੇ ਲੋਕਾਂ ਦੇ ਮਨਾਂ ਵਿੱਚ ਵੀ ਇਹੀ ਸਵਾਲ ਹੈ ਕਿ ਆਖਿਰਕਾਰ ਇਹਨਾਂ ਨੂੰ ਇਹ ਹੱਕ ਕਿਸ ਨੇ ਦਿੱਤਾ ਹੈ। ਤਾਂ ਖਬਰ ਲਾਡੋਵਾਲ ਟੋਲ ਪਲਾਜ਼ਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਜਿੱਥੇ ਕਰਮਚਾਰੀਆਂ ਦੇ ਵੱਲੋਂ ਤਲਵਾਰ ਦੇ ਨਾਲ ਇੱਕ ਵਿਅਕਤੀ ਤੇ ਹਮਲਾ ਕਰ ਦਿੱਤਾ। ਤਾਂ ਭਾਰਤ ਦਾ ਸਭ ਤੋਂ ਮਹਿੰਗਾ tollplaza Ladowal toll plaza ਨੂੰ ਕਿਹਾ ਜਾਂਦਾ ਹੈ, ਜਿੱਥੇ ਇੱਕ ਵੱਡੀ ਬਹਿਸਬਾਜ਼ੀ 'ਚ ਕਿਰਪਾਨ ਚੱਲੀ ਹੈ। ਤਾਂ ਬਹੁਤ ਹੀ ਭਿਆਨਕ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਵੱਢਿਆ ਜਾਂਦਾ ਇੱਕ ਵਿਅਕਤੀ ਨੂੰ, ਤਾਂ ਸ਼ਰੇਆਮ ਜਿਹੜਾ ਦਿਨ ਦਿਹਾੜੇ ਟੋਲ ਕਰਮੀ ਦੇ ਵੱਲੋਂ ਨੌਜਵਾਨ ਦੇ ਉੱਪਰ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਨੂੰ ਜਿਹੜਾ ਸੁਲਝਾ ਦਿੱਤਾ ਗਿਆ ਹੈ, ਲੇਕਿਨ ਉੱਥੇ ਹੁਣ ਸਵਾਲ ਇਹ ਵੀ ਉੱਠ ਰਹੇ ਨੇ ਕਿ ਆਖਿਰਕਾਰ ਟੋਲ ਕਰਮੀਆਂ ਦੀ ਇਹ ਗੁੰਡਾਗਰਦੀ ਦਿਨੋਂ ਦਿਨ ਕਿਉਂ ਵੱਧਦੀ ਜਾ ਰਹੀ ਹੈ। ਟੋਲ ਭਰਨ ਤੋਂ ਬਾਅਦ ਵੀ ਜਿਹੜੇ ਟੋਲ ਕਰਮੀ ਨੇ ਉਹ ਨੌਜਵਾਨਾਂ ਦੇ ਨਾਲ ਬਹਿਸਬਾਜ਼ੀ ਕਰਦੇ ਨੇ। ਅਕਸਰ ਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਕਈ ਵਾਰ ਪਿਸਤੌਲਾਂ ਦੇ ਨਾਲ ਜਿਹੜਾ ਕਿ ਗੋਲੀਬਾਰੀ ਵੀ ਉੱਥੇ ਕਰ ਦਿੱਤੀ ਜਾਂਦੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਇਹ ਟੋਲ ਕਰਮੀ ਆਪਣੇ ਨਾਲ ਜਿਹੜੇ ਹਥਿਆਰ ਰੱਖਦੇ ਨੇ, ਲੋਕਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ। ਔਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇੱਕ ਹੀ ਗੱਲ ਕਹਿ ਰਹੇ ਨੇ ਕਿ ਟੋਲ ਕਰਮੀਆਂ ਦੀ ਸ਼ਰੇਆਮ ਜਿਹੜੀ ਗੁੰਡਾਗਰਦੀ punjab ਦੇ ਵਿੱਚ ਦੇਖਣ ਨੂੰ ਮਿਲਦੀ ਹੈ।
ਆ ਵੇਖੋ ਟੂਲ ਵਾਲੇ ਗੁੰਡਾਗਰਦੀ ਸ਼ਰੇਆਮ, ਕਿਰਪਾਨਾਂ ਇੱਧਰ ਦੇਖੋ।
ਕਿਰਪਾਨ ਦਾ ਹਾਲ ਨੂੰ ਕਹਾਂ ਤੇਰੇ ਹੱਥ
ਉਹ ਪ੍ਰਧਾਨ, ਉਹ ਵੀਰ, ਮੇਰੀ ਗੱਲ ਸੁਣ ਪ੍ਰਧਾਨ ਸਾਹਿਬ, ਉਹ ਭਰਾ, ਉਹ ਹੈਲੋ, ਉਹ ਮੇਰੀ ਗੱਲ ਸੁਣ ਲੈ ਪ੍ਰਧਾਨ।
ਭਾਈ ਜੀ ਰੋਕ ਸਾਈਡ ਤੇ ਆ ਜੇ ਲਾਗੇ ਦਾ ਜ਼ਿੰਮੇਵਾਰ ਹੈਗਾ।
ਓਏ ਅੰਨੇ ਮਾਰੀ ਆ।
ਤਾਂ punjab 'ਚੋਂ ਟੋਲ ਵਾਲਿਆਂ ਦੀ ਗੁੰਡਾਗਰਦੀ ਦਾ ਇੱਕ ਹੋਰ ਵੀਡੀਓ ਸਾਹਮਣੇ ਆ ਰਿਹਾ। ਦੱਸ ਦਈਏ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇੱਕ ਹੀ ਗੱਲ ਕਹਿ ਰਹੇ ਨੇ ਕਿ ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ, ਕਿਉਂਕਿ ਇਹ ਜਿਹੇ ਵੀਡੀਓ ਜਿਹੜੇ ਪਹਿਲਾਂ ਵੀ ਵਾਇਰਲ ਹੁੰਦੇ ਸੀ, ਜਿੱਥੇ ਕਿ ਟੋਲ ਕਰਮੀ ਨੌਜਵਾਨਾਂ ਦੇ ਨਾਲ ਲੜਾਈ ਕਰਦੇ ਸੀ, ਲੋਕਾਂ ਦੇ ਨਾਲ ਲੜਾਈ ਝਗੜਾ ਜਿਹੜਾ ਅਕਸਰ ਟੋਲ ਵਾਲਿਆਂ ਦਾ ਹੁੰਦਾ ਰਹਿੰਦਾ ਹੈ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ। ਤਾਂ ਹੁਣ ਲਾਡੋਵਾਲਾ tollplaza ਤੋਂ ਵੀਡੀਓ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮਾਮੂਲੀ ਤਕਰਾਰ ਤੋਂ ਬਾਅਦ ਟੋਲ ਕਰਮੀ ਨੇ ਤਲਵਾਰ ਦੇ ਨਾਲ ਨੌਜਵਾਨ ਤੇ ਹਮਲਾ ਕਰ ਦਿੱਤਾ। ਦੱਸ ਦਈਏ ਕਿ ਇਹਨਾਂ ਗੁੰਡਾਗਰਦੀ ਨੂੰ ਦੇਖ ਕੇ ਲੋਕਾਂ ਦੇ ਮਨਾਂ ਵਿੱਚ ਵੀ ਇਹੀ ਸਵਾਲ ਹੈ ਕਿ ਆਖਿਰਕਾਰ ਇਹਨਾਂ ਨੂੰ ਇਹ ਹੱਕ ਕਿਸ ਨੇ ਦਿੱਤਾ ਹੈ। ਤਾਂ ਖਬਰ ਲਾਡੋਵਾਲ tollplaza ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਜਿੱਥੇ ਕਰਮਚਾਰੀਆਂ ਦੇ ਵੱਲੋਂ ਤਲਵਾਰ ਦੇ ਨਾਲ ਇੱਕ ਵਿਅਕਤੀ ਤੇ ਹਮਲਾ ਕਰ ਦਿੱਤਾ। ਤਾਂ ਭਾਰਤ ਦਾ ਸਭ ਤੋਂ ਮਹਿੰਗਾ tollplaza Ladowal toll plaza ਨੂੰ ਕਿਹਾ ਜਾਂਦਾ ਹੈ, ਜਿੱਥੇ ਇੱਕ ਵੱਡੀ ਬਹਿਸਬਾਜ਼ੀ 'ਚ ਕਿਰਪਾਨ ਚੱਲੀ ਹੈ। ਤਾਂ ਬਹੁਤ ਹੀ ਭਿਆਨਕ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਵੱਢਿਆ ਜਾਂਦਾ ਇੱਕ ਵਿਅਕਤੀ ਨੂੰ, ਤਾਂ ਸ਼ਰੇਆਮ ਜਿਹੜਾ ਦਿਨ ਦਿਹਾੜੇ ਟੋਲ ਕਰਮੀ ਦੇ ਵੱਲੋਂ ਨੌਜਵਾਨ ਦੇ ਉੱਪਰ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਨੂੰ ਜਿਹੜਾ ਸੁਲਝਾ ਦਿੱਤਾ ਗਿਆ ਹੈ, ਲੇਕਿਨ ਉੱਥੇ ਹੁਣ ਸਵਾਲ ਇਹ ਵੀ ਉੱਠ ਰਹੇ ਨੇ ਕਿ ਆਖਿਰਕਾਰ ਟੋਲ ਕਰਮੀਆਂ ਦੀ ਇਹ ਗੁੰਡਾਗਰਦੀ ਦਿਨੋਂ ਦਿਨ ਕਿਉਂ ਵੱਧਦੀ ਜਾ ਰਹੀ ਹੈ। ਟੋਲ ਭਰਨ ਤੋਂ ਬਾਅਦ ਵੀ ਜਿਹੜੇ ਟੋਲ ਕਰਮੀ ਨੇ ਉਹ ਨੌਜਵਾਨਾਂ ਦੇ ਨਾਲ ਬਹਿਸਬਾਜ਼ੀ ਕਰਦੇ ਨੇ। ਅਕਸਰ ਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਕਈ ਵਾਰ ਪਿਸਤੌਲਾਂ ਦੇ ਨਾਲ ਜਿਹੜਾ ਕਿ ਗੋਲੀਬਾਰੀ ਵੀ ਉੱਥੇ ਕਰ ਦਿੱਤੀ ਜਾਂਦੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਇਹ ਟੋਲ ਕਰਮੀ ਆਪਣੇ ਨਾਲ ਜਿਹੜੇ ਹਥਿਆਰ ਰੱਖਦੇ ਨੇ, ਲੋਕਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ। ਔਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇੱਕ ਹੀ ਗੱਲ ਕਹਿ ਰਹੇ ਨੇ ਕਿ ਟੋਲ ਕਰਮੀਆਂ ਦੀ ਸ਼ਰੇਆਮ ਜਿਹੜੀ ਗੁੰਡਾਗਰਦੀ punjab ਦੇ ਵਿੱਚ ਦੇਖਣ ਨੂੰ ਮਿਲਦੀ ਹੈ।